ਬਾਬਾ ਜਰਨੈਲ ਸਿੰਘ ਜੀ ਨੇ ਪ੍ਰਚਾਰ ਹੀ ਇੰਨੇ ਜੋਰਾਂ ਸ਼ੋਰਾਂ ਨਾਲ ਕੀਤਾ। ਜਿਨ੍ਹਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ ਨਾ, ਅੱਜ ਵੀ ਉਹ ਬਜ਼ੁਰਗ ਦੱਸਦੇ ਆ, ਬਾਬਾ ਜੀ ਨੇ ਬੈਠਣਾ, ਨੌਜਵਾਨ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਿੱਚ ਬਾਬਾ ਜੀਆਂ ਦੇ ਬਚਨ ਸੁਣਨ ਵਾਸਤੇ ਆਇਆ ਕਰਦੇ ਸੀ। ਇਹੋ ਜਿਹਾ ਉਹ ਸੰਤ ਆ। ਕਹਿੰਦੇ ਮਹਾਂਪੁਰਖਾਂ ਨੇ ਬੜੇ ਪਿਆਰ ਨਾਲ ਨੌਜਵਾਨਾਂ ਨੂੰ ਪੁੱਛਣਾ ਕੋਲ ਇਕੱਠਿਆਂ ਕਰਕੇ, ਨੌਜਵਾਨੋ ਕਿੰਨਾ ਕਿੰਨਾ ਭਾਰ ਚੁੱਕ ਲੈਂਦੇ ਹੋ? ਕਿਸੇ ਨੇ ਕਹਿਣਾ ਬਾਬਾ ਜੀ ਮੈਂ ਨੱਬੇ ਕਿਲੋ ਚੁੱਕ ਲੈਂਦਾ, ਦੂਜੇ ਨੇ ਕਹਿਣਾ ਮੈਂ ਡੇਢ ਕੁਇੰਟਲ, ਕਿਸੇ ਨੇ ਕਹਿਣਾ ਮੈਂ ਦੋ ਕੁਇੰਟਲ ਚੁੱਕ ਲੈਂਦਾ। ਮਹਾਂਪੁਰਖਾਂ ਨੇ ਹੱਸ ਕੇ ਬੜੇ ਪਿਆਰ ਜਿਹੇ ਦੇ ਨਾਲ ਕਹਿਣਾ, ਨੌਜਵਾਨੋ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੇਸ ਬਖਸ਼ਿਸ਼ ਕੀਤੇ ਆ, ਇਹਨਾਂ ਦਾ ਭਾਰ ਜ਼ਿਆਦਾ ਲੱਗਦਾ, ਇਹ ਕੇਸਾਂ ਦਾ ਭਾਰ ਤੁਹਾਡੇ ਕੋਲੋਂ ਚੁੱਕਿਆ ਨਹੀਂ ਜਾਂਦਾ। ਬਸ ਬਾਬਾ ਜੀਆਂ ਦੇ ਮੁਖ ਚੋਂ ਇਹ ਬਚਨ ਹੁੰਦਾ ਸੀ, ਉਸੇ ਵੇਲੇ ਬਾਬਾ ਜੀ ਅੱਗੇ ਹੱਥ ਜੋੜ ਦਿੰਦੇ ਸੀ, ਬਾਬਾ ਜੀ ਦੇ ਦਿਓ ਕੰਡ ਤੇ ਥਾਪੜਾ, ਆਉਂਦੇ ਜਦੋਂ ਐਤਵਾਰ ਨੂੰ ਇੱਥੇ ਅੰਮ੍ਰਿਤ ਸੰਚਾਰ ਹੋਵੇਗਾ, ਅਸੀਂ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤ ਖਵਾਉਣ ਦੇ ਹੱਕਦਾਰ ਬਣਾਂਗੇ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਅੰਮ੍ਰਿਤ ਛਕ ਕੇ ਕੌਮ ਲਈ, ਦੇਸ਼ ਲਈ ਆਪਣਾ ਆਪ ਕੁਰਬਾਨ ਕਰਨ ਵਾਸਤੇ ਤਿਆਰ ਬਰ ਤਿਆਰ ਹੋ ਜਾਇਆ ਕਰਦੇ ਸੀ।